ਬਹੁਤ ਪਿਆਰ ਦੇ ਰਹੇ ਸੀ, ਸਭ ਨੇ ਮਤਲਬ ਪੂਰਾ ਸਾਥ ਦਿੱਤਾ।
ਬਹੁਤ ਪਿਆਰ ਦਿੰਦੇ ਸੀਗੇ, ਬਹੁਤ ਪਿਆਰ।
ਕੋਈ ਸਾਨੂੰ ਐਦਾਂ ਨਾ, ਹਾਂ, ਸਾਨੂੰ ਪਤਾ ਹੀ ਨਹੀਂ ਲੱਗਿਆ, ਸੇਮ ਪੰਜਾਬ 'ਚ ਹੀ ਸ਼ੂਟ ਕਰ ਰਿਹਾ, ਕੋਈ ਵੀ ਨਹੀਂ ਦਿੱਕਤ ਆਈ।
ਕੋਈ ਇੱਦਾਂ ਨਹੀਂ ਸੀ ਲੱਗ ਰਿਹਾ ਕਿ ਆਪਾਂ ਪੰਜਾਬ 'ਚ ਨਹੀਂ ਸ਼ੂਟ ਜਾਂ ਹਰਿਆਣੇ ਸ਼ੂਟ ਕਰ ਰਹੇ ਹਾਂ, ਹੈ ਨਾ, ਕੁਛ ਇੱਦਾਂ ਵੀ ਐਂ ਸੀ ਪੰਜਾਬ 'ਚ ਸ਼ੂਟ ਕਰ ਰਹੇ ਹਾਂ। ਇੰਨਾ ਉੱਥੋਂ ਦੇ ਲੋਕਾਂ ਵੱਲੋਂ ਬਹੁਤ ਪਿਆਰ, ਹੈ ਨਾ।
ਹੂੰ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਇਨਸਾਨ ਤਾਂ ਆਪਾਂ ਸੇਮ ਇੱਕੋ ਜਿਹੇ ਹੀ ਹਾਂ, ਹੈ ਨਾ? ਰੱਬ ਨੇ ਬਣਾ ਕੇ ਭੇਜਿਆ, ਮੈਨੂੰ ਨਹੀਂ ਲੱਗਦਾ ਕੋਈ ਫਰਕ ਹੋਵੇ ਕਿਸੇ ਦਾ।
ਹੂੰ
ਉਹ ਇੱਕ ਨੈਣ ਨਕਸ਼ ਜਾਂ ਇੱਕ ਰੰਗ ਵੰਨ ਫਰਕ ਹੋ ਸਕਦਾ, ਲੇਕਿਨ ਦਿਲ ਤਾਂ ਸਾਰਿਆਂ ਦੇ ਅੰਦਰ ਧੜਕਦਾ। ਜਦੋਂ ਕਿਸੇ ਵੀ ਚੀਜ਼ 'ਚ ਲਾ ਲਓ, ਨਾ ਸਾਡੇ ਖਾਣ ਪੀਣ 'ਚ, ਨਾ ਸਾਡੇ ਰਹਿਣ ਸਹਿਣ 'ਚ, ਨਾ ਹੀ ਸਾਡੇ ਧਰਮ 'ਚ ਸਾਨੂੰ ਕਦੇ ਕੋਈ ਫਰਕ ਹੀ ਨਹੀਂ ਲੱਗਦਾ। ਇਹ ਇੱਕ ਅੰਦਰ ਸਾਨੂੰ ਮਤਲਬ ਜਾਣਨ ਬੋਲੀ ਦਾ ਉਹ ਸ਼ਬਦ ਨੇ ਜਿਹੜੇ ਕਿ ਤੁਸੀਂ ਬੋਲਦੇ ਹੋ ਤਾਂ ਤੁਹਾਨੂੰ ਉਹ ਸ਼ਬਦਾਂ ਤੋਂ ਪਹਿਚਾਣ ਆਉਂਦੀ ਹੈ ਵੀ ਇਹ ਹਰਿਆਣੇ ਦੇ ਨੇ, ਇਹ ਪੰਜਾਬ ਦੇ ਨੇ, ਇਹ ਯੂਪੀ ਦੇ ਨੇ ਜਾਂ ਇਹ ਮਹਾਰਾਸ਼ਟਰ ਦੇ ਨੇ ਜਾਂ ਕਿਤੇ ਵੀ ਹੈ।
ਹਾਂ, ਬੋਲੀ ਦਾ ਥੋੜ੍ਹਾ ਬਹੁਤਾ ਚੇਂਜ ਜ਼ਰੂਰ ਹੋਵੇ। ਹੂੰ
ਉਹ ਸਿਰਫ ਇੱਕ ਭਾਸ਼ਾ ਹੈ ਜਿਹੜੀ ਆਪਾਂ ਪਰਦੇ 'ਤੇ ਦੇਖ ਕੇ ਇੱਕ ਵਾਰੀ ਬੜੀ ਜਲਦੀ ਡਿਸੀਜ਼ਨ ਲੈ ਲੈਂਦੇ ਹਾਂ ਕਿ ਫਿਲਮ ਸੋਹਣੀ ਹੈ ਜਾਂ ਨਹੀਂ ਸੋਹਣੀ, ਪਰ ਇੱਕ ਆ ਉਹ ਆਰਟਿਸਟ ਦੀ ਜਿਹੜੀ ਮਿਹਨਤ ਹੈ ਨਾ, ਉਹ ਅਸੀਂ ਦੇਖੀ।
ਹੂੰ ਮਿਹਨਤ ਹੈ, ਸਹੀ ਗੱਲ।
Gabruu Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਚੌਦਾਂ ਜੂਨ ਨੂੰ ਫਿਲਮ ਆ ਰਹੀ ਹੈ kudi haryane val di, ਤੇ ਮੇਰੇ ਨਾਲ ਨੇ ਸੀਮਾ ਕੌਸ਼ਲ ਮੈਮ ਐਂਡ ਹਨੀ ਮੱਟੂ ਜੀ। ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਆ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗੀ ਕਿਉਂਕਿ ਹਰਿਆਣੇ ਦਾ ਟੱਚ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿਵੇਂ ਦੱਸਿਆ ਕਿ ਅੱਸੀ ਪਰਸੈਂਟ ਜਿਹੜੀ ਫਿਲਮ ਆ ਉਹ ਹਰਿਆਣੇ ਦੇ ਵਿੱਚ ਹੀ ਸ਼ੂਟ ਹੋਈ ਹੈ, ਤਾਂ ਮੇਰਾ ਪਹਿਲਾ ਸਵਾਲ ਇਹੀ ਹੈ ਕਿ ਉੱਥੇ ਦਾ ਮਾਹੌਲ ਕਿਸ ਤਰ੍ਹਾਂ ਦਾ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਯੂਜ਼ ਟੂ ਹੋ ਚੁੱਕੇ ਹੋ ਹੈ ਨਾ ਸ਼ੂਟ ਕਰ ਕਰਕੇ, ਉਹ ਤੁਹਾਡੇ ਲਈ ਇੱਕ ਨਵੀਂ ਜਗ੍ਹਾ ਸੀ ਹਰਿਆਣਾ।
ਹੂੰ
ਪਹਿਲੀ ਵਾਰੀ ਇੱਦਾਂ ਹੋਇਆ ਹੈ ਕਿ ਕੋਈ ਕੋਈ ਫਿਲਮ ਜਿਹੜੀ ਹੈ ਇੰਨੇ ਪਰਸੈਂਟ ਜਿਹੜੀ ਹੈ ਉਹ ਹਰਿਆਣੇ 'ਚ ਸ਼ੂਟ
ਹਰਿਆਣੇ ਸ਼ੂਟ ਹੋਈ ਹੈ।
ਹੂੰ
ਹੋਈ ਹੈ, ਤਾਂ ਮੈਂ ਉਹੀ ਜਾਣਨਾ ਚਾਹਾਂਗੀ।
ਹੂੰ
ਨਹੀਂ, ਸਾਨੂੰ ਇੰਨਾ ਕੋਈ ਲੱਗਿਆ ਨਹੀਂ ਫਰਕ, ਪਰ ਇਹ ਹਰਿਆਣਾ ਅਤੇ ਜਿਹੜੀ ਪੰਜਾਬੀ ਹੈ ਨਾ, ਉਹ ਕਾਫੀ ਨੇੜੇ ਨੇੜੇ ਹੈ ਮੈਨੂੰ ਲੱਗਦਾ ਹੈ ਨਾ। ਕਾਫੀ ਸ਼ਬਦ ਇਹ ਹੁੰਦਾ ਕਿ ਸਾਨੂੰ ਨਾ ਸਮਝ ਆਉਣ, ਇੱਦਾਂ ਦੀ ਗੱਲ ਨਹੀਂ ਹੈ, ਤਕਰੀਬਨ ਸਮਝ ਆਉਂਦੀ ਹੈ।
ਹੂੰ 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 ਹੂੰ
ਬੋਲਣ 'ਚ ਜ਼ਰੂਰ ਥੋੜ੍ਹਾ ਦਿੱਕਤ ਆਉਂਦੀ ਹੈ, ਪਰ ਸਮਝ ਆ ਜਾਂਦੀ ਹੈ। ਇਹ ਹੁੰਦਾ ਕਿ ਅਸੀਂ ਕਈ ਵਾਰੀ ਕੋਸ਼ਿਸ਼ ਵੀ ਕਰਦੇ ਹੁੰਦੇ ਸੀ ਵੀ ਉਹ ਬੋਲੀ ਸਾਡੇ ਤੋਂ ਬੋਲੀ ਜਾਵੇ, ਵਧੀਆ ਲੱਗਦਾ ਸੀ ਬੋਲਣ ਨੂੰ, ਦਿਲ ਕਰਦਾ ਸੀ ਸਾਡਾ ਅਤੇ ਕੋਸ਼ਿਸ਼ ਕਰਦੇ ਸੀ।
ਹੂੰ ਉਹ ਬੋਲੀ ਖੁਸ਼ੀ ਹਾਂ ਕਰੇ।
ਪਰ ਸਾਡੇ ਕਰੈਕਟਰ ਤਾਂ ਚਲੋ ਪੰਜਾਬੀ ਹੋਈ ਸੀਗੇ, ਕਿਤੇ ਨਾ ਕਿਤੇ ਅਸੀਂ ਹੈ ਫਿਲਮ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਬੋਲੀਏ।
ਹੂੰ, thank you ਬਾਈ।
ਬਾਕੀ ਉੱਥੋਂ ਦੇ ਲੋਕ ਵੀ ਮਤਲਬ ਸਾਰੇ ਬਹੁਤ ਪਿਆਰ ਦੇ ਰਹੇ ਸੀ, ਸਭ ਨੇ ਮਤਲਬ ਪੂਰਾ ਸਾਥ ਦਿੱਤਾ।
ਬਹੁਤ ਪਿਆਰ ਦਿੰਦੇ ਸੀਗੇ, ਬਹੁਤ ਪਿਆਰ।
ਕੋਈ ਸਾਨੂੰ ਐਦਾਂ ਨਾ, ਹਾਂ, ਸਾਨੂੰ ਪਤਾ ਹੀ ਨਹੀਂ ਲੱਗਿਆ, ਸੇਮ ਪੰਜਾਬ 'ਚ ਹੀ ਸ਼ੂਟ ਕਰ ਰਿਹਾ, ਕੋਈ ਵੀ ਨਹੀਂ ਦਿੱਕਤ ਆਈ।
ਕੋਈ ਇੱਦਾਂ ਨਹੀਂ ਸੀ ਲੱਗ ਰਿਹਾ ਕਿ ਆਪਾਂ ਪੰਜਾਬ 'ਚ ਨਹੀਂ ਸ਼ੂਟ ਜਾਂ ਹਰਿਆਣੇ ਸ਼ੂਟ ਕਰ ਰਹੇ ਹਾਂ, ਹੈ ਨਾ, ਕੁਛ ਇੱਦਾਂ ਵੀ ਐਂ ਸੀ ਪੰਜਾਬ 'ਚ ਸ਼ੂਟ ਕਰ ਰਹੇ ਹਾਂ। ਇੰਨਾ ਉੱਥੋਂ ਦੇ ਲੋਕਾਂ ਵੱਲੋਂ ਬਹੁਤ ਪਿਆਰ, ਹੈ ਨਾ।
ਹੂੰ
ਜਿਹੜੇ ਘਰ ਸ਼ੂਟ ਕਰਦੇ ਸੀ ਉਹ ਬਹੁਤ ਪਿਆਰ ਕਰਦੇ ਸੀ।
ਬਹੁਤ ਪਿਆਰ ਕਰਦੇ ਸੀ।
ਅਸੀਂ ਘੱਟੋ ਘੱਟ ਮੇਰੇ ਖਿਆਲ ਵੀਹ ਬਾਈ ਦਿਨ ਸ਼ੂਟ ਕੀਤਾ ਨਾ ਜੀ ਉਸ ਘਰ ਦੇ ਵਿੱਚ।
ਹਾਂ, ਉਹਨਾਂ ਨੇ ਸਗੋਂ ਖੁਦ ਖਾਣਾ ਪੁੱਛਣਾ, ਖੁਦ ਕੋਈ ਉਹਨਾਂ ਦੀ ਸਪੈਸ਼ਲ ਚੀਜ਼ ਹੁੰਦੀ ਤਾਂ ਉਹ ਬਣਾ ਕੇ ਲਿਆਉਂਦੇ।
ਹੂੰ ਬਣਾ ਕੇ ਲਿਆਉਂਦੇ ਤੇ।
ਔਰ ਸਾਰਿਆਂ ਨੇ ਪਿਆਰ ਦਿੱਤਾ, ਮਤਲਬ ਸਾਨੂੰ ਲੱਗਿਆ ਹੀ ਨਹੀਂ ਵੀ ਅਸੀਂ ਪੰਜਾਬ ਤੋਂ ਬਾਹਰ ਕਿਤੇ ਕੰਮ ਕਰ ਰਹੇ।
ਹੂੰ
ਅੱਛਾ, ਕਿਆ ਬਾਤ ਹੈ। ਤਾਂ ਮਤਲਬ ਕਿ ਜਿਹੜਾ ਅਸੀਂ ਕਹਿੰਦੇ ਹੁੰਦੇ ਆ ਕਿ ਅ, ਪੰਜਾਬ ਵੱਡਾ ਭਰਾ ਤੇ ਹਰਿਆਣਾ ਛੋਟਾ ਭਰਾ ਹੈ ਨਾ, ਤਾਂ ਮਤਲਬ ਉਹ ਤੁਸੀਂ ਫੀਲ ਕੀਤੀ ਉੱਥੇ ਜਾ ਕੇ ਚੀਜ਼।
ਹਾਂ
ਬਿਲਕੁਲ ਕੀਤੀ ਜੀ, ਉਹ ਬਿਲਕੁਲ ਸੀਗਾ।
ਜੀ। ਤੇ ਸਰ, ਇੱਕ ਚੀਜ਼ ਇਹ ਵੀ ਹੈ ਕਿ ਅ, ਜਿਵੇਂ ਤੁਸੀਂ ਹੁਣੇ ਦੱਸਿਆ ਕਿ ਉਹ ਖਾਣਾ ਬਣਾ ਕੇ ਵੀ ਲਿਆਂਦੇ ਸੀਗੇ, ਤਾਂ ਅੱਛਾ, ਕਿਹੜੀ ਚੀਜ਼ ਹਰਿਆਣੇ ਦੀ ਕੋਈ ਡਿਸ਼ ਜਿਹੜੀ ਤੁਹਾਨੂੰ ਬੜੀ ਪਸੰਦ ਆਈ ਹੋਵੇ?
ਉਹਨਾਂ ਨੇ ਇੱਕ ਦਿਨ ਨਾ ਕੜੀ ਬਣਾਈ ਸੀਗੀ,
ਹਾਂ,
ਅੱਛਾ।
ਬੜੀ ਬੜੀ ਘੈਂਟ ਸੀਗੀ।
ਇੱਕ ਇੱਕ ਚੂਰੀ ਇੱਕ ਚੂਰੀ
ਇੱਕ ਚੂਰੀ ਵੀ ਬਣਾਈ ਉਹਨਾਂ ਨੇ,
ਹੂੰ।
ਬਣਾਈ ਸੀ।
ਕੜੀ ਬਣਾਈ ਸੀ, ਉਹ ਪਤਾ ਨਹੀਂ ਕਾਹਦੀ ਬਣਾਈ ਸੀ, ਪਰ ਉਹ ਬਣਾ ਕੇ ਲਈ ਖਾਧੀ ਸੀ ਦੋ ਹੀ ਏਰੀਆ, ਪਰ ਬੜੀ ਘੈਂਟ ਸੀਗੀ ਉਹ।
ਹੂੰ। ਤੇ ਮਤਲਬ ਹੁਣ ਦੁਬਾਰਾ ਜਦੋਂ ਵੀ ਹਰਿਆਣੇ ਜਾਓਗੇ ਤਾਂ ਮਤਲਬ ਪਹਿਲੀ ਡਿਮਾਂਡ ਤੁਹਾਡੇ ਦੋਵਾਂ ਦੀ ਉਹੀ ਹੋਏਗੀ, ਹੈ ਨਾ?
ਬਹੁਤ ਨਹੀਂ ਨਹੀਂ, ਹਾਂਜੀ, ਬ- ਲੋਕ ਬਹੁਤ ਚੰਗੇ ਸੀਗੇ, ਬਹੁਤ ਪਿਆਰ ਮੁਹੱਬਤ ਮਿਲਿਆ ਉਹਨਾਂ ਵੱਲੋਂ ਵੀ। ਸੱਚੀ ਐ ਨਹੀਂ ਫੀਲ ਹੋ ਰਿਹਾ ਵੀ ਕਿਤੇ ਬਾਹਰ ਬੈਠੇ ਆ।
ਹਾਂ,
ਐਂ ਲੱਗ ਕਈ ਵਾਰੀ ਲੱਗਦਾ ਨਾ ਵੀ ਆਪਾਂ ਕਿਸੇ ਅਲੱਗ ਸਟੇਟ 'ਚ ਸ਼ੂਟ ਕਰਨ ਚੱਲ ਜਾਈਏ, ਕੋਈ ਇਦਾਂ ਦਾ ਫੀਲ ਨਹੀਂ ਆਇਆ।
ਨਹੀਂ, ਸਾਨੂੰ ਬਿਲਕੁਲ ਨਹੀਂ ਲੱਗੀ। ਹੂੰ।
ਅੱਛਾ, ਇੱਕ ਚੀਜ਼ ਇਹ ਹੈ ਕਿ ਅ, ਜਦੋਂ ਇੱਦਾਂ ਦੀਆਂ, ਜਿੱਦਾਂ ਹੁਣ ਕਹਿ ਲਓ ਕਿ punjabi industry ਹੋ ਗਈ, ਹਰਿਆਣਾ ਇੰਡਸਟਰੀ, ਵੈਸੇ ਤਾਂ ਆਪਣਾ ਅ, ਹੁਣ ਬੰਬੇ ਤੋਂ ਆਰਟਿਸਟ ਇੱਥੇ ਕੰਮ ਕਰਦੇ ਨੇ, ਇੱਥੇ ਦੇ ਆਰਟਿਸਟ ਬੰਬੇ ਵੀ ਕੰਮ ਕਰਦੇ ਨੇ, ਤਾਂ ਮਤਲਬ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ entertainment ਇੰਡਸਟਰੀ ਦੇ ਥਰੂ ਜਿਹੜੇ ਮਾੜੇ ਮੋਟੇ ਵੀ ਅ, ਕਹਿੰਦੇ ਹੁੰਦੇ ਆ ਨਾ ਕਿ ਮਨਮੁਟਾਵ ਹੁੰਦੇ ਆ, ਉਹ ਵੀ ਖਤਮ ਹੋ ਜਾਣਗੇ, ਤੁਹਾਨੂੰ ਲੱਗਦਾ ਇਹ ਚੀਜ਼ਾਂ?
ਬਿਲਕੁਲ ਜੀ।
ਦੇਖੋ, ਇਹ ਤਾਂ ਇੱਕ ਆਪਣੀ ਨਾ ਸਾਂਝ ਹੈ, ਆਪਾਂ ਇੱਕ ਸਾਂਝ ਪਾ ਰਹੇ ਹਾਂ। ਜਦੋਂ ਇਹ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਇਨਸਾਨ ਤਾਂ ਆਪਾਂ ਸੇਮ ਇੱਕੋ ਜਿਹੇ ਹੀ ਹਾਂ, ਹੈ ਨਾ? ਰੱਬ ਨੇ ਬਣਾ ਕੇ ਭੇਜਿਆ, ਮੈਨੂੰ ਨਹੀਂ ਲੱਗਦਾ ਕੋਈ ਫਰਕ ਹੋਵੇ ਕਿਸੇ ਦਾ।
ਹੂੰ।
ਉਹ ਇੱਕ ਨੈਣ ਨਕਸ਼ ਜਾਂ ਇੱਕ ਰੰਗ ਵੰਨ ਫਰਕ ਹੋ ਸਕਦਾ, ਲੇਕਿਨ ਦਿਲ ਤਾਂ ਸਾਰਿਆਂ ਦੇ ਅੰਦਰ ਧੜਕਦਾ। ਉਹ ਕੋਈ ਕਿਸੇ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਪਰ ਇਹਦਾ ਨਹੀਂ ਨਹੀਂ, ਆ ਤੂੰ ਰੰਗ ਨਾ ਕਹਿ, ਤੇਰਾ ਅੱਜ ਰੰਗ ਗੋਰਾ ਲੱਗ ਰਿਹਾ, ਤੂੰ ਅੱਜ ਇੰਨਾ ਗੋਰਾ ਲੱਗ ਰਿਹਾ ਹੈ।
ਇਹ ਰੰਗ ਵਾਲੀ ਗੱਲ ਤੁਸੀਂ ਮੇਰੇ ਕਰਕੇ ਤਾਂ ਨਹੀਂ ਕੀਤੀ? ਅੱਛਾ।
ਤੋ ਮਤਲਬ ਉਹ ਗੱਲ ਨੂੰ ਅਸੀਂ ਜੇ ਕਹੀਏ ਕਿ ਜਦੋਂ ਆਪਾਂ ਕਿਸੇ ਦੇ ਬਾਰੇ ਨਾ ਦੂਰ ਬੈਠ ਕੇ ਗੱਲਾਂ ਕਰ ਸਕਦੇ ਹਾਂ ਵੀ ਹਾਂ ਉਹ ਉਸ ਜਗ੍ਹਾ ਦੇ ਨੇ, ਉਸ ਜਗ੍ਹਾ ਦੇ ਨੇ, ਪਰ ਜਦੋਂ ਅਸੀਂ ਕੋਲ ਜਾਂਦੇ ਹਾਂ, ਸਾਡਾ ਰੋਜ਼ ਦਾ ਬੈਠਣ ਉੱਠਣ ਹੁੰਦਾ, ਮਿਲਵਰਤਨ ਹੁੰਦਾ, ਫਿਰ ਤੁਸੀਂ ਜਾਣਦੇ ਹੋ ਵੀ ਸਾਡੇ 'ਚ ਤਾਂ ਫਰਕ ਕੋਈ ਹੈ ਹੀ ਨਹੀਂ।
ਹੂੰ।
ਜਦੋਂ ਕਿਸੇ ਵੀ ਚੀਜ਼ 'ਚ ਲਾ ਲਓ, ਨਾ ਸਾਡੇ ਖਾਣ ਪੀਣ 'ਚ, ਨਾ ਸਾਡੇ ਰਹਿਣ ਸਹਿਣ 'ਚ, ਨਾ ਹੀ ਸਾਡੇ ਧਰਮ 'ਚ, ਸਾਨੂੰ ਕਦੇ ਕੋਈ ਫਰਕ ਹੀ ਨਹੀਂ ਲੱਗਦਾ। ਇਹ ਇੱਕ ਅੰਦਰ ਸਾਨੂੰ ਮਤਲਬ ਜਾਣਨ ਦੇ ਬੋਲੀ ਦਾ ਉਹ ਸ਼ਬਦ ਨੇ ਜਿਹੜੇ ਕਿ ਤੁਸੀਂ ਬੋਲਦੇ ਹੋ ਤਾਂ ਤੁਹਾਨੂੰ ਉਹ ਸ਼ਬਦਾਂ ਤੋਂ ਪਹਿਚਾਣ ਆਉਂਦੀ ਹੈ ਵੀ ਇਹ ਹਰਿਆਣੇ ਦੇ ਨੇ, ਇਹ ਪੰਜਾਬ ਦੇ ਨੇ, ਇਹ ਯੂਪੀ ਦੇ ਨੇ ਜਾਂ ਇਹ ਮਹਾਰਾਸ਼ਟਰ ਦੇ ਨੇ ਜਾਂ ਕਿਤੇ ਵੀ ਹੈ।
ਹਾਂ, ਬੋਲੀ ਦਾ ਥੋੜਾ ਬਹੁਤਾ ਚੇਂਜ ਜ਼ਰੂਰ ਹੋਵੇ। ਹੂੰ।
ਉਹ ਸਿਰਫ ਇੱਕ ਭਾਸ਼ਾ ਹੈ, ਜਿਹੜੀ ਭਾਸ਼ਾ ਬਚਪਨ ਤੋਂ ਸਾਡੇ ਬਜ਼ੁਰਗਾਂ ਨੇ, ਸਾਡੀ ਨਾਨੀ ਦਾਦੀ ਹੈ ਨਾ, ਉਹ ਬੋਲਦੇ ਆਏ ਨੇ, ਤਾਂ ਬੱਚੇ ਵੀ ਉਹੀ ਬੋਲੀ ਅਪਣਾ ਲੈਂਦੇ ਨੇ। ਪਰ ਇਹ ਹੈ ਕਿ ਇਨਸਾਨਾਂ 'ਚ ਤਾਂ ਕੋਈ ਫਰਕ ਨਹੀਂ ਨਾ ਹੁੰਦਾ। ਤਾਂ ਇਹ ਫਿਲਮ ਵੀ ਅਸੀਂ ਉੱਥੇ ਕੀਤੀ ਹੈ ਤਾਂ ਸਾਡੇ ਦੇ ਵਿੱਚ ਇੰਨੀ ਕੁ ਗੂੜ੍ਹੀ ਸਾਂਝ ਪੈ ਗਈ ਹੈ, ਸਾਨੂੰ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਫਿਲਮ ਦੇਖੋਗੇ ਨਾ, ਤੁਹਾਨੂੰ ਖੁਦ ਹੀ ਪਤਾ ਲੱਗੂਗਾ ਕਿ ਵੀ ਉਹ ਜਿਹੜਾ ਗਾਣਾ ਹੁਣੇ ਦੇਖ ਕੇ ਹਟੇ ਹੋ ਵੀ ਕੀ ਪੰਜਾਬ ਕੀ ਹਰਿਆਣਾ, ਨਾ।
ਕੁਛ ਅਲੱਗ ਸੁਣਨ ਨੂੰ ਮਿਲੇ ਨਾ ਤੇ ਉਹ ਵਧੀਆ ਲੱਗਦਾ।
ਹਾਂ
ਦੋ ਕਲਚਰ, ਇੱਕ ਪੰਜਾਬੀ ਆ, ਇੱਕ ਹਰਿਆਣੇ ਦਾ ਆ, ਉਹ ਕਿਵੇਂ ਚੱਲ ਰਿਹਾ, ਅਸੀਂ ਕਿ ਕਿਸ ਤਰੀਕੇ ਨਾਲ ਚੱਲ ਰਹੇ ਰਹੇ ਹਾਂ, ਤੇ ਉਹ ਇੱਕ ਆਪਣੇ ਆਪ 'ਚ ਮਾਹੌਲ ਕ੍ਰੀਏਟ ਕੀਤਾ ਵਧੀਆ।
ਹਾਂ ਹੂੰ ਉਹ ਕਿਸ ਤਰੀਕੇ ਚੱਲਦੇ ਆ ਉੱਥੇ। ਮਾਹੌਲ ਇਹ ਹੈ ਕਿ ਸਾਡੇ ਖਾਣ ਪੀਣ ਦੇ ਵਿੱਚ ਵੀ ਇਹ ਲੱਗੂਗਾ ਵੀ ਅਸੀਂ ਕਿਹੜੀਆਂ ਚੀਜ਼ਾਂ ਨੂੰ ਕੀ ਬੋਲਦੇ ਹਾਂ ਅਤੇ ਉਹ ਕੀ ਬੋਲਦੇ ਨੇ।
ਹੂੰ
ਉਹਦੇ ਵਿੱਚ ਹਸੀ ਖੇਡ ਬਹੁਤ ਹੈ, ਮਤਲਬ ਬੋਲੀ 'ਚ ਵੀ ਹੈ ਅਤੇ ਵੀ ਉਹ ਮਤਲਬ ਸਾਰੀਆਂ ਚੀਜ਼ਾਂ ਨੂੰ ਕੀ ਬੋਲਦੇ ਨੇ ਅਸੀਂ।
ਬੋਲੀ 'ਚ ਵੀ ਉਹ ਚੰਗੇ ਤਰੀਕੇ ਨਾਲ ਅੰਡਰਸਟੈਂਡ ਨਹੀਂ ਕਰ ਪਾਉਂਦੇ।
ਹਾਂ, ਅਸੀਂ ਹੁਣ ਉਹ ਤੁਹਾਨੂੰ ਨਹੀਂ ਦੱਸਾਂਗੇ, ਤੁਸੀਂ ਫਿਲਮ 'ਚ ਦੇਖਿਓ।
ਜ਼ਰੂਰ ਜ਼ਰੂਰ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਐਕਸਾਈਟਮੈਂਟ ਵੀ ਬਰਕਰਾਰ ਰਹੇ।
ਹਾਂ, ਬਿਲਕੁਲ ਬਿਲਕੁਲ।
ਅੱਛਾ ਮੈਮ, ਤੁਸੀਂ ਨਾ ਅ, ਜਿਵੇਂ ਉਹਦੇ ਵਿੱਚ ਟ੍ਰੇਲਰ 'ਚ ਅਸੀਂ ਵੇਖਦੇ ਹਾਂ ਤਾਂ ਤੁਸੀਂ ਹਰਿਆਣਵੀ ਜਿਹੜਾ ਇਹ ਪਹਿਰਾਵਾ ਵੀ ਪਾਉਂਦੇ ਹੋ, ਹੈ ਨਾ?
ਹੂੰ
ਤਾਂ ਅ, ਜਦੋਂ ਉਹ ਪਹਿਰਾਵਾ ਤੁਸੀਂ ਪਾਇਆ ਤਾਂ ਕੀ ਫੀਲ ਕੀਤਾ? ਤੇ ਹਰਿਆਣੇ ਨੂੰ ਜਿੱਦਾਂ ਨਾ ਹਰਿਆਣੇ ਦਾ ਜੇ ਅਸੀਂ ਕਹੀਏ ਤਾਂ ਉਹਨਾਂ ਦਾ ਫੋਕ ਡਾਂਸ ਜਿਹੜਾ ਹੈ ਉਹ ਬਹੁਤ ਪਸੰਦ ਕੀਤਾ ਜਾਂਦਾ।
ਹਾਂ ਹੂੰ ਹੂੰ
ਤਾਂ ਮਤਲਬ ਉਹ ਜਦੋਂ ਤੁਸੀਂ ਪਾਇਆ ਨਾ ਤਾਂ ਮੈਨੂੰ ਨਾ ਆਪਣਾ ਯੂਥ ਫੈਸਟੀਵਲ ਟਾਈਮ ਯਾਦ ਆ ਗਿਆ। ਤਾਂ ਹੋਇਆ ਕਿ ਹਾਂ ਕਿ ਇਹਦੇ ਵਿੱਚ ਸਾਨੂੰ ਕਿਤੇ ਵੇਖਣ ਨੂੰ ਮਿਲੇਗਾ ਕਿ ਤੁਸੀਂ ਉਹ ਫੋਕ ਡਾਂਸ ਵੀ ਪਰਫੋਰਮ ਕਰ ਰਹੇ ਹੋ ਮਾੜਾ ਮੋਟਾ?
ਨਹੀਂ, ਫੋਕ ਡਾਂਸ ਨਹੀਂ, ਇਹ ਗਾਣੇ ਦੇ ਵਿੱਚ ਹੀ ਹੈ। ਜਿਹੜੇ ਸਾਨੂੰ ਸਟੈਪ ਦਿੱਤੇ ਗਏ ਨੇ ਉਹ ਗਾਣੇ ਦੇ ਵਿੱਚ ਹੀ ਹੈ।
ਹੂੰ ਹੂੰ ਹੂੰ।
ਲੇਕਿਨ ਉਹਦੇ ਵਿੱਚ ਵੀ ਇਹ ਹੈ ਨਾ ਕਿ ਅਸੀਂ ਜਦੋਂ ਇੱਕ ਪਿਆਰ ਮੁਹੱਬਤ ਹੁੰਦਾ ਤਾਂ ਅਸੀਂ ਉਹ ਕਲਚਰ ਨੂੰ ਅਪਣਾ ਰਹੇ ਹਾਂ, ਵੀ ਅਸੀਂ ਉਹਨਾਂ ਨੂੰ ਸੂਟ ਦੇ ਰਹੇ ਹਾਂ, ਉਹ ਸਾਨੂੰ ਹਰਿਆਣਵੀ ਡਰੈਸ 'ਚ ਦੇਖ ਰਹੇ ਨੇ, ਉਹ ਪੰਜਾਬੀ 'ਚ ਨੇ। ਉਹ ਇੱਕ ਜਗ੍ਹਾ ਖੜ੍ਹੇ ਹੋਵਾਂਗੇ ਸਾਡੇ ਕੋਸਟਿਊਮ।
ਮੈਂ ਵੀ ਮੈਂ ਵੀ ਪਾਈ ਵੈਸੇ, ਮੈਂ ਡਰੈਸ ਮੈਂ ਵੀ ਪਾਈ ਉਹ।
ਹਾਂ, ਇਹਨਾਂ ਨੇ ਪਾਈ ਹੈ। ਤਾਂ ਅਸੀਂ ਜਿੰਨੇ ਪੰਜਾਬੀ ਜਿਹੜੇ ਪੰਜਾਬ ਵਾਲੇ ਨੇ, ਉਹਨਾਂ ਨੇ ਸਾਰਿਆਂ ਨੇ ਹਰਿਆਣਵੀ ਡਰੈਸਿਸ ਪਾਈ ਹੈ, ਉਹਨਾਂ ਨੂੰ ਸਾਰਿਆਂ ਨੂੰ ਪੰਜਾਬੀ ਪਵਾਈ ਹੈ।
ਕੀ ਬਾਤ ਹੈ!
ਸੋ ਉਹ ਉਸ ਚੀਜ਼ ਨੂੰ ਦਿਖਾਇਆ ਗਿਆ।
ਅੱਛਾ, ਇੱਕ ਲਾਸਟ ਸਵਾਲ ਹੈ ਕਿ ਫਿਲਮ ਦੇ ਵਿੱਚ ਜਿਹੜਾ ਹੈ ਕਿ ਅ, ਇੱਕ ਨਾ ਇੰਟਰਕਾਸਟ ਦੀ ਗੱਲ ਕੀਤੀ ਗਈ ਹੈ ਕਿ ਇਹ ਅਲੱਗ-ਅਲੱਗ ਸਟੇਟਸ ਦੀ ਹੈ। ਜਦੋਂ ਇਸ ਤਰ੍ਹਾਂ ਦਾ ਕੁਝ ਰੀਅਲ ਲਾਈਫ ਦੇ ਵਿੱਚ ਹੁੰਦਾ ਤਾਂ ਮਤਲਬ ਪੇਰੈਂਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਸਵਾਲ ਖੜ੍ਹੇ ਕਰ ਦਿੰਦੇ ਨੇ ਕਿ ਨਹੀਂ, ਅਸੀਂ ਆਪਣਾ ਬੱਚਾ ਕਿਸੇ ਹੋਰ ਸਟੇਟ ਦੇ ਵਿੱਚ ਕਿੱਦਾਂ ਭੇਜ ਦਈਏ ਇੰਨੀ ਦੂਰ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ।
ਹੂੰ
ਤਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਨਹੀਂ, ਇਹ ਤਾਂ ਹੁੰਦਾ। ਬਾਕੀ ਮੈਨੂੰ ਤਾਂ ਲੱਗਦਾ ਕਿ ਹੁਣ ਜਿਹੜਾ ਦੌਰ ਚੱਲ ਰਿਹਾ ਉੱਥੇ ਇਹ ਸਾਰੀਆਂ ਚੀਜ਼ਾਂ ਖਤਮ ਹੋ ਚੁੱਕੀਆਂ, ਸਟੇਟ ਵਗੈਰਾ ਇਹ ਕੁਛ ਇਹੋ ਜਿਹੀਆਂ ਚੀਜ਼ਾਂ ਤਾਂ ਮੈਨੂੰ ਲੱਗਦਾ ਨਹੀਂ ਹੁਣ ਪੇਰੈਂਟਸ ਦੇਖਦੇ। ਉਹ ਤਾਂ ਇੱਕੋ ਹੀ ਚੀਜ਼ ਅੱਜ ਕੱਲ੍ਹ ਦੇਖੀ ਜਾਂਦੀ ਹੈ ਵੀ ਬੱਚਾ ਕੀ ਕਰਦਾ, ਕਿਹੜੇ ਕੰਮ 'ਤੇ ਹੈ, ਹੈ ਨਾ, ਬਸ ਸਾਡੀ ਬੱਚੀ ਉੱਥੇ ਜਾ ਕੇ ਖੁਸ਼ ਰਹੂਗੀ।
ਸਾਡਾ ਧੀ ਪੁੱਤ ਖੁਸ਼ ਹੈ।
ਹੁਣ ਇੰਨੀ ਕੁ ਮਾਂ ਬਾਪ ਦੀ ਉਹ ਹੁੰਦੀ ਹੈ। ਬਾਕੀ ਤਾਂ ਖੈਰ ਮੈਨੂੰ ਤਾਂ ਲੱਗਦਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਮਾਂ ਬਾਪ ਨੂੰ ਇੰਨਾ ਪੁੱਛਦੇ ਵੀ ਹੈ ਨਹੀਂ, ਆਪਣੀ ਉਹੀ ਸਾਰੀ ਚੀਜ਼ ਕਰ ਕੁਰ ਕੇ ਹੀ ਦੱਸਦੇ ਨੇ।
ਇਹ ਇਹ ਵੀ ਹੁਣ ਤੁਹਾਡੇ ਤੇ ਗਈ ਹੈ ਗੱਲ।
ਸੋ ਇਹ
ਤਾਂ ਅੱਛਾ, ਤੁਹਾਨੂੰ ਅਗਰ ਕੋਈ ਕੁੜੀ ਅਗਰ ਤੁਸੀਂ ਆਪਣਾ ਪਾਰਟਨਰ ਚੁਣਨਾ ਹੋਵੇ ਤਾਂ ਤੁਸੀਂ ਆਪਣੇ ਪੰਜਾਬ ਤੋਂ ਜਾਂ ਫਿਰ ਇਹ ਚੂਜ਼ ਕਰੋਗੇ ਕਿ ਪਾਰਟਨਰ ਜਿਹੜਾ ਹੈ ਅੱਛਾ ਹੋਵੇ, ਲਾਈਫ ਟਾਈਮ ਜਿਹੜਾ ਹੈ ਮੇਰੇ ਨਾਲ ਰਹਿਣ ਵਾਲਾ ਹੋਵੇ, ਸਪੋਰਟ ਕਰਨ ਵਾਲਾ ਹੋਵੇ?
ਆ ਸੈਕਿੰਡ ਵਾਲੀ ਗੱਲ ਤੁਹਾਡੀ ਸੈਕਿੰਡ।
ਸੈਕਿੰਡ ਵਾਲੀ।
ਕੀ ਬਾਤ ਹੈ!
ਗੱਲ ਤਾਂ ਉਹੀ ਹੈ।
ਜੋ ਅ, ਸਾਨੂੰ ਇਹੀ ਹੈ ਕਿ ਤੁਹਾਨੂੰ ਜ਼ਰੂਰ ਇਸ ਤਰ੍ਹਾਂ ਦਾ ਪਾਰਟਨਰ ਮਿਲੇ ਤੇ ਆਲ ਦਾ ਵੈਰੀ ਬੈਸਟ, ਤੇ ਚੌਦਾਂ ਜੂਨ ਨੂੰ ਹੁਣ ਸਿਨੇਮਾ ਘਰਾਂ ਦੇ ਵਿੱਚ ਹੀ
Thank you ਜੀ, ਬਿਲਕੁਲ ਜੀ,
ਬਿਲਕੁਲ, ਚੌਦਾਂ ਜੂਨ ਬਿਲਕੁਲ ਨਹੀਂ ਭੁੱਲਣੀ, ਸਿਨੇਮਾ ਘਰਾਂ ਦੇ ਵਿੱਚ ਲੱਗ ਜਾਣੀ ਹੈ।
ਮੁਲਾਕਾਤ ਹੋਏਗੀ।
ਛੁੱਟੀਆਂ ਹੈਗੀਆਂ, ਅਸੀਂ ਸਾਰੇ ਹੀ ਸਾਡੇ ਦਰਸ਼ਕਾਂ ਨੂੰ ਕਹਾਂਗੇ ਕਿ ਬਹੁਤ ਸੋਹਣੀ ਫਿਲਮ ਬਣਾਈ ਹੈ ਔਰ ਬਹੁਤ ਫੈਮਿਲੀ ਫਿਲਮ ਹੈ।
ਬਿਲਕੁਲ ਜੀ। ਫੈਮਿਲੀ ਫਿਲਮ ਹੈ, ਪਰਿਵਾਰਕ ਫਿਲਮ ਹੈ।
ਹਾਂ, ਅਤੇ ਚੌਦਾਂ ਜੂਨ ਨੂੰ ਦੇਖਣ ਜਾਣਾ, ਬਸ ਆ ਗਈ ਹੁਣ ਤਾਂ ਦਿਨ ਹੀ ਥੋੜ੍ਹੇ ਰਹਿ ਗਏ, ਮਤਲਬ ਆਉਣ ਵਾਲਾ ਸ਼ੁੱਕਰਵਾਰ।
ਹੂੰ ਹੂੰ ਇਹ ਸੋਨਮ ਜੀ ਨੇ ਸੱਚੀ ਇੱਕ ਵਾਰੀ ਫੇਰ ਕਿਹਾ, ਮੈਂ ਬੜੀ ਮਿਹਨਤ ਕੀਤੀ, ਤੇ ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜੇ ਆਰਟਿਸਟ ਨੇ, ਜਿਹੜੇ ਕਲਾਕਾਰ ਨੇ ਮਿਹਨਤ ਕੀਤੀ ਨਾ, ਉਹਨੂੰ ਉਹਦਾ ਉਹ ਮਿਲਣਾ ਚਾਹੀਦਾ।
ਸੋਨਮ ਜੀ ਨੇ ਤਾਂ ਬਿਲਕੁਲ। ਦੇਖੋ, ਇਹ ਨਾ ਆਪਾਂ ਪਰਦੇ 'ਤੇ ਦੇਖ ਕੇ ਇੱਕ ਵਾਰੀ ਬੜੀ ਜਲਦੀ ਡਿਸੀਜ਼ਨ ਲੈ ਲੈਂਦੇ ਹਾਂ ਕਿ ਫਿਲਮ ਸੋਹਣੀ ਹੈ ਜਾਂ ਨਹੀਂ ਸੋਹਣੀ, ਪਰ ਇੱਕ ਆ ਉਹ ਆਰਟਿਸਟ ਦੀ ਜਿਹੜੀ ਮਿਹਨਤ ਹੈ ਨਾ, ਉਹ ਅਸੀਂ ਦੇਖੀ, ਸਾਨੂੰ ਪਤਾ ਕਿ ਉਹਨੇ ਕਿੰਨੀ ਇਸ ਦੇ ਵਿੱਚ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਹੂੰ ਮਿਹਨਤ ਹੈ, ਸਹੀ ਗੱਲ, ਮਿਹਨਤ ਕੀਤੀ ਹੈ।
So thank you so much, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਤੇ ਹੁਣ ਤੁਹਾਡੇ ਦੋਵਾਂ ਤੋਂ ਇਜਾਜ਼ਤ ਲੈਣਾ ਚਾਹੁੰਦੀ ਹਾਂ ਤੇ ਜੀ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲਵਾਂਗੀ। ਤੇ ਫਿਲਮ ਜਿਹੜੀ ਹੈ ਚੌਦਾਂ ਜੂਨ ਨੂੰ ਰਿਲੀਜ਼ ਹੋ ਰਹੀ ਹੈ, ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ ਜ਼ਰੂਰ ਦੇਖਣ ਜਾਇਓ ਤੇ ਸਾਡੇ ਨਾਲ ਸਾਂਝਾ ਕਰਿਓ ਕਿ ਤੁਹਾਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu Tv ਦੇ ਨਾਲ। ਸਤਿ ਸ਼੍ਰੀ ਅਕਾਲ।